हमेशा मेरी स्ट्रेंथ रहेगा मेरी हर चीज सपोर्ट करते जिड़ी चीज से हाथ रख दिता उसे एक तो मेरा है, कि कभी नहीं कर पाई चीज़ तो ये फॉर एवर डिग्रैट रहेगा कि ज़्यादा टाइम स्पेंड किया जिम्मे चाहते हो डॉक्टर बने वेखना चाहते बन के विखावगी मैं अपने आप में इन्ना अलग फील करती कि वरिंद्र सिंह मेरे पापा ने ਤੇ ਮੇਰੀ ਫਰੈਂਡਸ ਤੇ ਸੁਣ ਕੇ ਤਾਂ ਕਿੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਜਵਾਜ਼ ਹੋਣਾ ਦੀ ਚੁੜੀ ਹੈ ਤੇ ਮੈਂ ਮਨਾਨ ਕਰਦੀ ਆਂ ਚੀਜ਼ ਤੇ ਬਹੁਤ ਚੀਜ਼ਾਂ ਅੱਗੇ ਵਿੱਚ ਰਹਿ ਗਿਆ ਨੇ ਪਰਿਵਾਰੀਆਂ ਅਸੀਂ ਆਪਣੀ ਕੁਮਾਈ ਲਈ ਪੈਸਾ ਤਾਂ ਅਨੁਆਸ਼ ਕਰਾਂ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਣਾ ਸੀਗਾ ਤੇ ਹੰਮੇ ਸਾਰਾ ਕੁਝ ਟੁੱਟਿਆ ਜਾਂ ਵਿਛੜਿਆ ਆਈ ਹੋਪ ਟੂ ਸੀ 91 ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਹਮੇਸ਼ਾ ਸਟਰੈਂਥ ਬਣ ਕੇ ਰਹੋਗੇ ਪੁਨੇਸ਼ਾ

ਇਕ ਤਰ੍ਹਾਂ ਇਹ ਜੋ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਡਿਗਰੀਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣੇ ਵੇਖਣਾ ਚਾਹੁੰਦੇ ਸੀ ਉਹ ਵੀ ਬਣ ਕੇ ਦਿਖਾਵਾਂਗੀ ਮੈਂ ਆਪਣੇ ਆਪ ਨੇ ਨਾਲ ਰੋਗੀ ਸੀ ਕਿ ਕਰ ਦੇ ਸਕੀ ਕਿ ਮਰਿੰਦਰ ਸਿੰਘ ਕੋਈ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਤਾਂ ਕਿੰਨਾ ਸ਼ੌਕਿੰਗ ਰਿਐਕਸ਼ਨ ਲੈ ਆ ਜਵਾਜ਼ ਹੋਣਾਂ ਦੀ ਚੁੜੀ ਹੈ ਤੇ ਮੈਂ ਮਾਨ ਕਰਦੀ ਆਂ ਚੀਜ਼ ਤੇ ਬਹੁਤ ਚੀਜ਼ਾਂ ਅੱਗੇ ਵਿੱਚ ਰਹਿ ਗਿਆ ਨੇ ਪਰਵਾਹੀਆਂ ਅਤੇ ਇਹਨਾਂ ਅਪਲੀਕੇਸ਼ਨ ਆਈਡੀ ਕੈਸਾ ਦਾ ਨੈਸ਼ ਕਰਾਨੀ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਉਣਾ ਸੀਗਾ ਹਮ ਤੇ ਸਾਰਾ ਕੁਝ ਟੁੱਟਿਆ ਜਾਂ ਵਿਖਦਾ ਹੈ ਆਈ ਹੋਪ ਟੂ ਸੀ 91k ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਹਦਾ ਵੀ ਸਟਰੈਂਥ ਵਧ ਕੇ ਰਹੋਗੇ ਪੁਨੇਸ਼ਾ ਜਿੱਦਾਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੌਸ਼ਨ ਕੀਤਾ ਮੈਂ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਜਿਹਾ ਨਾਮ ਕਰ ਪਾਵਾਂ ਬਸ ਇਹੀ ਗ੍ਰੇਟ ਹੈ ਕਿ ਕਦੀ ਹਿੰਮਤ ਨਹੀਂ ਪੈ ਪਾਈ ਤਾਂ ਉਹ ਬੱਕਾ ਕੇ ਕਹਿੰਦੀ ਕਿ ਪਾਪਾ ਆਈ ਲਵ ਯੂ ਐਂਡ ਆਈ ਆਲਵੇਜ਼ ਵਿਲ ਐਂਡ ਆਈ ਮਿਸ ਯੂ ਸੋ ਮਚ ਤੇ ਸਾਰੇ ਨੇ ਕਿ ਪਲੀਜ਼ ਸਾਡੀ ਸਪੋਰਟ ਕਰੇ ਥੈਂਕ ਯੂ ਸੋ ਮਚ ਕਿ ਇਹ ਸਾਡੀ ਸੀ ਹਮੇਸ਼ਾ ਮੇਰੀ ਸਟਰੈਂਥ ਰਹੇਗਾ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਰੱਖ ਦਿੱਤਾ ਉਹੀ ਲੈ ਦਿੰਦੇ ਸੀਗੇ ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗਰੈਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਹੋ ਗਈ ਮੇਰਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣੇ ਦੇਖਣਾ ਚਾਹੁੰਦੇ ਸੀ ਉਹ ਵੀ ਬਣ ਕੇ ਦਿਖਾਵਾਂਗੀ ਮੈਂ ਆਪਣੇ ਆਪ ਨੇ ਅਲਰਜੀ ਸਿਲਕਾਰ ਦੇ ਸਕੇਤੀ ਮਰਿੰਦਰ ਸਿੰਘ ਨੂੰ ਹੈ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਤਾਂ ਕਿੰਨਾ ਸ਼ੌਕਿੰਗ ਰਿਐਕਸ਼ਨ ਹੋਇਆ ਜੇ ਬਾਹਰ ਸੋਲਣਾ ਦੀ ਚੁੜੀ ਹੈ ਤੇ ਮਨ ਰਾਨ ਕਰਦੀ ਹੈ ਚੀਜ਼ ਤੇ ਬਹੁਤ ਚੀਜ਼ਾਂ ਅਗਦੇ ਵਿੱਚ ਰਹਿ ਗਿਆ ਨੇ ਪਰਨਵਾਨੀਆਂ ਅੱਗੇ ਤੇ ਮੈਂ ਆਪਣੀ ਕੁਮਾਈ ਲਈ ਫੈਸਲਾ ਤੇ ਅਨੁਆਸ਼ ਕਰਾਣੀ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਉਣਾ ਸੀ ਗਿਆ ਹੁਣ ਤੇ ਸਾਰਾ ਕੁਝ ਟੁੱਟਿਆ ਜਾਂ ਵਿਛੜਿਆ ਹੈ आई होप तू सी लाइट बनके मेरी सारी प्रॉब्लम्स को दूर करोगे मेरी उधर ही स्ट्रेंथ बनके रहोगे हमेशा जिंदा तू से अपनी फील्ड से अपना नाम रोशन किया मैं अपनी फील्ड से कोशिश करางी तौडे देना कर पावा बस यही ग्रेट है कि कभी हिम्मत ही मैं फायदा नु पकड़ के कहंदी थी पापा रजाओफियो एंड आई आर ऑलवेज बिल्ड एंड आई रिसीव सो मच ए सारे ने है कि प्लीज साड़ी सपोर्ट करें thank you, you making